ਬਾਬਾ ਜੀ, ਤੁਹਾਨੂੰ ਪਤਾ ਹੀ ਨਹੀਂ।
ਕਾਰਨ ਕੀ ਹੈ?
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਦੇਖੋ, ਤੁਹਾਨੂੰ ਮੈਂ ਦੱਸਦਾ।
ਬਸ ਤੁ- ਤੁਸੀਂ ਕਹੋ, ਬੁਲਾਓ ਪ੍ਰਧਾਨ ਨੂੰ। ਕਿਹੜਾ? ਬੰਦ ਕਰ ਲਓ, ਕੱਢੋ ਪ੍ਰਧਾਨ ਨੂੰ ਬਾਹਰ। ਹਾਂਜੀ ਪ੍ਰਧਾਨ, ਪ੍ਰਧਾਨ ਸਾਹਿਬ ਕੌਣ ਹੈ? ਪ੍ਰਧਾਨ ਸਾਹਿਬ ਕੌਣ ਹੈ?
ਇੱਕ ਇੱਕ ਬੰਦੇ ਨਾਲ ਗੱਲ ਕਰਨੀ। ਤੁਹਾਡਾ ਕੌਣ ਹੈ ਜੀ? ਇੱਕ ਬੰਦਾ ਜੋ ਕੋਈ ਵੀ ਨਹੀਂ ਤੁਹਾਡੇ ਜੋ ਕੋਈ ਵੀ।
ਪ੍ਰਧਾਨ ਕੌਣ ਹੈ? ਕਿਹੜਾ ਬੰਦਾ?
ਇਹ 'ਚ ਕੀ ਕਰਨ ਆਏ ਸੀ ਜੀ? ਕੀ ਰੀਜ਼ਨ ਸੀ ਇੱਥੇ ਜੀ? ਕਾਹਦੇ ਲਈ ਆਏ ਸੀ ਜੀ?
ਕਿਸੇ ਗੱਲ ਦਾ ਪਤਾ ਕਿਉਂ ਆਏ ਸੀ? ਕੀ ਰੌਲਾ ਇੱਥੇ?
ਪਤਾ ਤੁਹਾਨੂੰ
ਕੀ ਰੌਲਾ ਹੈ? ਕੀ ਰੌਲਾ ਹੈ?
ਕੀ ਰੌ- ਰੌਲਾ ਕੀ ਹੈ? ਸਕੂਲ ਦਾ ਰੌਲਾ ਦੱਸੋ, ਕੀ ਰੌਲਾ?
ਕੀ ਮੈਨੇਜਮੈਂਟ ਦਾ ਕੀ ਰੌਲਾ ਹੈ?
ਰੌਲਾ ਕੀ ਹੈ ਸਕੂਲ ਦਾ, ਦੱਸੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਬਾ, ਗੱਲ ਸੁਣ ਲਓ। ਆਪਾਂ ਆਏ ਪਏ ਢਾਈ ਮਹੀਨੇ ਹੋ ਗਏ ਸਿੱਧੇ ਪੁੱਠੇ ਵਾਲੀ ਗਲੀ। ਚੁੱਪ ਕਰ ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਭਾਈ।
ਚੁੱਪ ਹੋਈ, ਚੁੱਪ ਭਾਈ, ਚੁੱਪ ਭਾਈ, ਚੁੱਪ ਕਰ ਜਾਓ।
ਮੈਂ ਓਏ ਕੋਈ ਬੋਲਣਾ ਚੁੱਪ ਕਰ ਜਾਓ ਇੱਕ ਮਿੰਟ।
ਸਾਡੇ ਪਿੰਡ ਦਾ ਵਿੱਚ ਸਕੂਲ ਹੈ, ਰੌਲਾ ਕੀ ਆ? ਜਾਂ ਤਾਂ ਸਾਨੂੰ ਮਾਪਿਆਂ ਨੂੰ ਪੁੱਛੋ।
ਬੋਲਣਾ ਕੋਈ ਵੀ।
ਬਾਈ ਚੁੱਪ ਕਰ ਜਾਓ, ਬਾਈ ਚੁੱਪ ਕਰ ਜਾਓ ਯਾਰ,
ਇੱਕ ਮਿੰਟ, ਇੱਕ ਮਿੰਟ, ਉਹ ਚੁੱਪ, ਚੁੱਪ, ਇੱਕ ਮਿੰਟ।
ਚੁੱਪ ਕਰ।
ਹਰਪਾਲ, ਹਰਪਾਲ, ਉਹ ਚੁੱਪ ਕਰ ਇੱਕ ਮਿੰਟ।
ਓ ਭਾਈ ਚੁੱਪ ਕਰ ਜਾਓ, ਚੁੱਪ ਕਰ
ਬਾਬਾ ਜੀ, ਦੇਖੋ, ਢਾਈ ਮਹੀਨੇ ਹੋ ਗਏ ਧਰਨਾ ਚੱਲਦੇ ਨੂੰ, ਤੁਹਾਨੂੰ ਵੀ ਪਤਾ।
ਭਾਈ, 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 ਭਾਈ।
ਇੱਥੇ ਕਹੀ ਜਾਂਦੇ ਆ, ਆਹ ਬਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ ਆ। ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਆ। ਅਸੀਂ ਡੀਸੀ ਦਫ਼ਤਰ ਚੋਂ ਆਏ, ਛੇ ਸੌ ਬੰਦਾ ਹੁਣ ਮੰਗ ਪੱਤਰ ਦੇ ਕੇ। ਇੱਥੇ ਪੰਦਰਾਂ ਟੀਚਰ ਨਾਨ ਐਲੀਜੀਬਲ ਆ। ਭਲਾ ਤੁਸੀਂ ਐਂ ਦੱਸੋ, ਬਾਰ੍ਹਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਵੀ ਆ, ਮੰਨੂ ਕੋਈ? ਉਹਨਾਂ ਦਾ ਰੌਲਾ ਸਾਰਾ, ਕੋਈ ਬੱਚਿਆਂ ਦਾ ਕੋਈ ਪ੍ਰੋਬਲਮ ਨਹੀਂ। ਤਿੰਨ ਸਾਲ ਤੋਂ ਕਿਤਾਬਾਂ ਵਰਦੀਆਂ ਜਮਾ ਨਹੀਂ ਮਿਲੀ, ਅਸੀਂ ਮੰਨਦੇ ਆ, ਪਰ ਇਹ ਟੀਚਰ ਅੱਠ ਸਾਲ ਤੋਂ ਪਹਿਲਾਂ ਅੰਦਰ ਸੀ, ਅੱਜ ਇਹਨਾਂ ਦੇ ਕਿਉਂ ਜ਼ਿਆਦਾ ਆਈਆਂ?
ਬਾਕੀ ਭਾਈ ਅੱਜ ਸੋ ਦੁਨੀਆ ਤੁਸੀਂ ਵੀ ਹੋ, ਅਸੀਂ ਵੀ ਦੁਨੀਆ ਦੇ ਹਮਾਇਤੀ ਹਾਂ।
ਅਸੀਂ ਵੀ ਯੂਨੀਅਨ ਦਾ ਮੈਂ ਫੰਡ ਦਿੰਦੇ ਆ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤਾਂ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਝੂਠ ਖਾਣੇ। ਸੁਣੋ, ਝੂਠ ਖਾਣੇ ਮਾਪੇ।
ਸਾਡੇ ਕੋਲ ਰਿਕਾਰਡਿੰਗ ਆ, ਝੂਠ ਖਾਣੇ ਮਾਪੇ ਕਿਹਾ ਸਾਨੂੰ। ਤੁਹਾਡਾ ਇਹ ਬੰਦਾ ਪ੍ਰਧਾਨ
ਰਿਕਾਰਡਿੰਗ ਸੁਣਾਈ ਹੈ, ਤੁਸੀਂ ਕਿਉਂ ਨਹੀਂ ਬੋਲਦੇ? ਬੋਲੋ, ਪੁੱਛੋ।
ਨਹੀਂ, ਪਿੰਡ ਦੇ ਪੁੱਛੋ ਤੁਹਾਡੇ ਨਾਲ ਬੰਦੇ ਕਿੰਨੇ ਨੂੰ ਪਿੰਡ ਦੇ ਐ ਪੁੱਛੋ ਬੰਦੇ।
ਤੁਸੀਂ ਸਾਡੇ ਮਹਿਮਾਨ, ਸੁਣੋ, ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਣੀ ਹੈ ਦੱਸੋ, ਬਹਾਉਂਦੇ ਸ਼ਾਮੇ, ਤੁਹਾਡੀ ਕੋਈ ਇਨਸਲਟ ਨਹੀਂ ਕਰਦੇ, ਤੁਸੀਂ ਸਾਡੇ ਮਾਂ ਪਿਓ ਦੇ ਸਮਾਨ ਹੋ।
ਤੁਹਾਨੂੰ ਕੋਈ ਉਹ ਨਹੀਂ, ਤੁਹਾਨੂੰ ਗੱਲ ਦੱਸਦੇ ਨਾ, ਇਹਨਾਂ ਨੂੰ ਸਵਾਲ ਕਰੋ।
ਪਰ ਪੁੱਛੋ, ਅੱਜ ਪੁੱਛੋ ਸਾਨੂੰ। ਸੁਣੋ, ਆਹ ਮੁੰਡੇ ਦਾ ਨਾਂ ਭਿੰਦਰ ਹੈ, ਮੇਰਾ ਨਾਮ ਹਰਪਾਲ ਹੈ, ਕਦੋਂ ਮਰਜ਼ੀ ਸੱਦ ਲਓ, ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਕੱਲੀ ਕੱਲੀ ਕਲੀਅਰ ਕਰਾਂਗੇ।
ਹੁਣ ਇਹੀ ਉਗਰਾਹਾਂ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਚ ਬੋਲਦਾ ਹੈ। ਅੱਜ ਕਿੰਨੇ ਕਮਾਉਂਦੇ ਆ?
ਪਰ ਵੀ ਬਣ ਕੇ ਹੱਥ ਬੰਨੇ ਆ, ਬਾਲ ਬੱਚੇ ਵਾਲੇ ਹੋ, ਐ ਨਾ ਕਰੋ।
ਹੋਰ ਨਹੀਂ ਤੁਹਾਡੇ ਨਾਲ ਨਹੀਂ, ਪਰ ਗੱਲ ਪੁੱਛੋ ਜਾ ਕੇ, ਸਵਾਲ ਕਰੋ।
ਮੰਨ ਗਏ, ਉਹ ਤਾਂ ਮੰਨ ਗਏ, ਉਹ ਤਾਂ ਕਹਿੰਦੇ ਸੱਦਾਂਗੇ ਤੁਹਾਨੂੰ, ਉਹ ਤਾਂ ਮੰਨ ਗਏ। ਦੇਖੋ ਭੁੱਲਰ ਸਾਹਿਬ, ਅਸੀਂ ਇਹਨਾਂ ਨੂੰ ਆ ਕੇ ਸਵਾਲ ਕਰਨਾ ਸੀ, ਅਸੀਂ ਸਵਾਲ ਕਰਨਾ ਸੀ ਕੁਝ, ਸਾਡੇ ਕੋਲ ਫੈਕਟ ਸੀਗੇ, ਪਰ ਭੱਜਣ ਦੀ ਕੀ ਲੋੜ ਸੀ ਸਪੀਚ ਵਿਚਾਲੇ ਛੱਡ ਕੇ? ਸਾਡਾ ਬੰਦਾ ਇੱਥੇ ਸੀ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਵਿੱਚੋਂ ਭੱਜ ਗਿਆ ਉਗਰਾਹਾਂ। ਸਾਨੂੰ ਪਤਾ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ। ਫਿਰ ਡਰਨ ਦੀ ਕੀ ਲੋੜ ਸੀ ਇਹਨੂੰ? ਅੱਛਾ, ਗਰੁੱਪਾਂ 'ਚ ਪਾਇਆ ਇਹਨਾਂ ਨੇ, ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ। ਛੇ ਸੌ ਮਾਪੇ ਗਏ ਆ ਉੱਥੇ, ਤੜਕੇ ਤੁਹਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਮਿਲ।
ਉਹੀ ਜਿਨ੍ਹਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ ਹੈ।
ਸਾਨੂੰ ਝੂਠ ਖਾਣੇ ਕਹਿੰਦੇ ਆ ਇਹ। ਅਸੀਂ ਕਿਸਾਨ ਯੂਨੀਅਨ ਦੇ ਖਿਲਾਫ ਨਹੀਂ, ਪਰ ਇਹ ਜਿਹੜੇ ਯੂਨੀਅਨ ਦੀ ਆੜ 'ਚ ਗੁੰਡੇ ਬੈਠੇ ਆ, ਇਹਨਾਂ ਦੇ ਖਿਲਾਫ ਆ। ਆ ਜੇ ਝੂਠ ਆ ਅਸੀਂ ਹੈ, ਫੇਰ ਸਾਨੂੰ ਝੂਠੇ ਹੋਣਾ ਮਨਜ਼ੂਰ ਹੈ। ਜੇ ਅਸੀਂ ਕੁੱਤੇ ਆ,
ਪੰਜਾਹ ਪੰਜਾਹ ਲੱਖ ਦੇ ਇਕੱਠ 'ਚ ਬੋਲਦਾ ਇੱਕ ਰਹਾ, ਅੱਜ ਦੇਖ ਲਓ ਕਿੰਨਾ ਕੁ ਸੀ।
ਪੰਜਾਹ ਪੰਜਾਹ ਲੱਖ ਅੱਗੇ ਪੰਜਾਹ ਲੱਖ ਉੱਥੇ ਹੁਣ ਇੱਕ ਐਂ ਕਰੋ, ਗਰੁੱਪ ਦੇਖ ਲਓ, ਪੰਜਾਹ ਤੋਂ ਵੱਧ ਜੇ ਮਾਂ ਪਿਓ ਹੋਣ ਗਲ ਵਢਾ ਦਿਆਂਗੇ। ਆਹ ਛੇ ਸੌ ਮਾਪੇ ਬੈਠੇ ਆ।
ਮਾਪੇ ਆ ਫਿਰਦੇ ਆ।
ਸਾਡੇ ਨਾਲ ਇੱਕ ਵੀ ਬੰਦਾ ਬਿਨਾਂ ਮਾਂ ਬਾਪ ਤੋਂ ਨਹੀਂ। ਆ ਜਾਓ, ਚਲੋ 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 ਚਲੋ। ਗੁਰਵਿੰਦਰ,
ਕਿਸੇ ਦਾ ਧਰਨਾ ਲਾ ਦੋ ਬਾਹਰ।
ਮੇਰੇ ਮੇਰੇ ਪੇਜ ਤੇ ਲਾਈਵ ਚੱਲੀ, ਲਿੰਕ ਬਣਾ ਗਰੁੱਪ ਚ ਪਾ। ਮੇਰੇ ਹਰਪਾਲ ਢਿੱਲੋਂ ਲਾਈਵ, ਢਿੱਲੋਂ ਬਠਿੰਡੇ ਵਾਲਾ ਲਾਈਵ, ਮੇਰਾ ਪੇਜ ਢਿੱਲੋਂ ਬਠਿੰਡੇ ਵਾਲਾ ਪੇਜ ਤੇ ਚੱਲੀ ਜਾਂਦਾ, ਪੰਜਾਬੀ ਚ ਢਿੱਲੋਂ ਬਠਿੰਡੇ ਵਾਲਾ। ਮੇਰੇ ਉੱਥੇ ਮੁੱਛਾਂ ਜਿਹੀਆਂ ਲੱਗੀ ਹੋਈਆਂ। ਹਾਂ ਵੀ ਚਲੋ ਵੀ ਚਲੋ ਚਲੋ ਬਸ। ਅਸੀਂ ਆਦਾ ਘਰ ਆ ਉਧਰ ਯਾਰ, ਸਾਡਾ ਘਰ, ਮੇਰਾ ਘਰ, ਮੈਂ ਮੈਂ ਨਾ ਜਾ- ਮੈਂ ਨਾ ਜਾਵਾਂ, ਮੈਂ ਨਾ ਜਾਵਾਂ। ਤੁਸੀਂ ਐਂ ਕਹਿ ਦਿਓ ਵੀ ਸ- ਅਹ ਸੰਵਿਧਾਨ ਨੂੰ ਚੈਲੰਜ ਕਰਨਾ ਜਾਇਜ਼ ਹੈ, ਅਸੀਂ ਪਿੰਡ ਛੱਡ ਦਿੰਦੇ ਹਾਂ। ਅਮਰੀਕ ਜੀ, ਅਮਰੀਕ ਜੀ, ਤੁਸੀਂ ਮੈਥੋਂ ਵੱਡੇ ਹੋ। ਅਸੀਂ ਆ ਆ ਭੈਣ ਦਾ ਉਧਰ ਘਰ ਹੈ। ਉਗਰਾਹਾਂ ਭੱਜਿਆ ਕਿਉਂ?
ਹੁਣ ਉਹ ਤਾਂ ਐਂ ਕਹਿੰਦੇ ਆ ਸਾਨੂੰ ਗੁੰਡੇ ਬੋਲਦੇ ਆ।
ਉਗਰਾਹਾਂ ਕਿਉਂ ਭੱਜਿਆ?
ਆਹ ਗੁੰਡੇ ਆ, ਗੁੰਡੇ ਉਹ ਨੇ ਜਿਹੜੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਘੇਰਦੇ ਆ ਉੱਥੇ।
ਅਸੀਂ ਝੂਠ ਖਾਣੇ ਆ, ਅਸੀਂ ਝੂਠ ਖਾਣੇ, ਗੁਰਦੁਆਰੇ 'ਚ ਬੋਲਣਾ ਹੈ। ਕੁੜੀਆਂ ਨੂੰ ਘੇਰੀ ਜਾਂਦੇ ਆ, ਧੱਕੇ ਦੇਈ ਜਾਂਦੇ ਆ। ਅਸੀਂ ਕੋਈ ਨਹੀਂ, ਵਿਸ਼ਵਾ ਨੂੰ ਬਣਾਵਾਂਗੇ ਡੰਗ ਉਹਦਾ ਵਿਸ਼ਵਾ ਦਾ।
ਆ ਜਲੂਸੀ ਕੱਢਣਾ ਨਹੀਂ ਨਹੀਂ, ਜਲੂਸੀ ਕੱਢਣਾ
ਕੋਈ ਨਹੀਂ, ਕੋਈ ਨਹੀਂ ਨਾ, ਆਪਣੇ ਘਰ ਆ ਉਧਰ ਯਾਰ।
ਉਹ ਥੋੜਾ ਦਾ ਘਰ ਨੂੰ ਜਾਵਾਂਗੇ, ਉਹਨਾਂ ਨੂੰ ਅਸੀਂ ਕੁਛ ਨਹੀਂ ਕਹਿੰਦੇ। ਅਸੀਂ ਹੁਣ ਦੱਸਣਾ ਬਾਪੇ ਆਹ
ਭੱਜਿਆ ਕਿਉਂ? ਅਸੀਂ ਆਉਂਦੇ ਸੀ ਅਸੀਂ ਕੀ ਕੀ ਕੀ
ਗੱਡੀ ਲਿਆ। ਕੋਈ ਨਹੀਂ, ਗੱਡੀ ਲਿਆ ਤੂੰ ਤੂੰ ਲਿਆ ਲਿਆ ਮਗਰੀ ਲਿਆ।
ਲਿਆ ਉਹ ਯਾਰ, ਮੇਰੀ ਗੱਡੀ ਕਿਹੜਾ ਲਿਆਊ? ਮੇਰਾ ਗੱਡੀ ਲਏਗਾ? ਮੇਰਾ ਗੱਡੀ ਲਿਆ, ਭੱਜ ਕੇ ਉੱਥੇ ਗੱਡੀ। ਉਹ ਬਾਈ, ਇਹ ਅੱਜ ਉਗਰਾਹਾਂ ਯੂਨੀਅਨ ਦਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨੂੰ ਪਤਾ ਲੱਗ ਗਿਆ ਕਿ ਮਾਪੇ ਮੈਨੂੰ ਸਵਾਲ ਕਰਨ ਆ ਰਹੇ ਆ, ਭੱਜ ਹੀ ਗਿਆ ਇੱਥੋਂ, ਭੱਜ ਉਦੋਂ ਹੀ ਭੱਜ ਗਿਆ। ਅਸੀਂ ਰਾਮਪੁਰੇ ਤੱਕ ਜਦੋਂ ਆਏ ਆ, ਪ੍ਰਸ਼ਾਸਨ ਨੂੰ ਲੱਗ ਗਿਆ ਪਤਾ ਵੀ ਮਾਪੇ ਆ ਰਹੇ ਆ ਸਕੂਲ।
ਆਪਾਂ ਲੰਘਾਂਗੇ ਵੀ ਹਾਂ ਤੂੰ ਚੱਲ ਜਾਣਾ, ਆਪਾਂ ਨੂੰ ਦੱਸਣਾ ਹੀ ਆ ਵੀ ਮਾਪੇ ਘਰੇ ਨਹੀਂ ਵੜੇ।
ਆਪਾਂ ਆਪਣੇ ਘਰੇ ਆਪਾਂ
ਇਹ ਐਂ ਕਹਿੰਦੇ ਸੀ ਉਹ ਉੱਡ ਗਏ, ਅੱਗੇ ਹੁਣ ਕਿੱਥੇ ਉੱਡ ਗਏ?
ਕਹਿੰਦਾ ਵੀ ਕਹਿੰਦਾ ਅੱਗੇ ਅੱਗੇ ਭੱਜ ਗਏ। ਆ ਖੜੇ ਮਾਪੇ ਤਾਂ ਸਦਾ ਖੜੇ ਰਹਿਣਗੇ, ਆਖਰੀ ਦਮ ਤੱਕ ਖੜਾਂਗੇ। ਆਹ ਕਾਲੀਆਂ ਝੰਡੀਆਂ ਜੋਗਿੰਦਰ ਸਿੰਘ ਉਗਰਾਹਾਂ ਲਈ।
ਅਸੀਂ ਦੱਸਣਾ ਚਾਹੁੰਦੇ ਜਿਹੜੇ ਬੰਦੇ।
ਨੇ ਸਾਨੂੰ ਕਿਹਾ ਸੀ, ਜਿਹੜੇ ਗੁੰਡਿਆਂ ਨੇ ਸਕੂਲ 'ਚ ਧਰਨਾ ਲਾਇਆ ਸੀ, ਅੰਦਰਲੇ ਪਾਸੇ ਬੈਠੇ ਸੀ। ਪਹਿਲੀ ਗੱਲ ਤਾਂ ਅਸੀਂ ਗੁੰਡੇ ਨਹੀਂ, ਨਾ ਅਸੀਂ ਵਿਹਲੇ ਆ, ਕੰਮਕਾਰ ਵਾਲੇ ਬੰਦੇ ਆ, ਰੋਜ਼ ਨਿਕਲ ਨਹੀਂ ਸਕਦੇ, ਪਰ ਮਾਪੇ ਇਕਜੁੱਟ ਹੈ। ਮਾਪੇ ਆਹ ਨੇ, ਨਾ ਕਿ ਜਿਹੜੇ ਉੱਥੇ ਬੇਲਰ ਧਰਨਾ ਲਾਈ ਬੈਠੇ ਆ। ਹਾਂ, ਚੈੱਕ ਕਰ ਲਓ, ਸਾਨੂੰ ਆਈਡੀ ਪ੍ਰੂਫ ਗਿਣਾ ਦਿਓ। ਬਾਰਾਂ ਸੌ ਬੱਚੇ, ਬਾਰਾਂ ਸੌ ਪੇਰੈਂਟਸ ਦੇ ਸਾਈਨ ਮੇਰੇ ਕੋਲ ਨੇ। ਕਰਾਓ ਪੰਜਾਹ ਦੇ, ਸੌ ਦੇ ਕਰਾਓ ਜ਼ਾਹਰ।
ਮਾਪੇ ਹਾਈ ਕੋਰਟ ਜਾ ਚੁੱਕੇ ਨੇ, ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ ਵੀ ਆਧਾਰ ਕਾਰਡ ਨਾ ਦਿਓ। ਹੈਂ, ਆਹ ਮਾਪੇ ਨੇ ਸਾਰੇ ਖੜੇ। ਅਸੀਂ
ਚਾਰ ਸੌ ਬੰਦੇ ਨੇ ਆਈਡੀ ਪ੍ਰੂਫ ਦੇ ਕੇ ਅਸੀਂ ਹਾਈ ਕੋਰਟ ਜਾ ਚੁੱਕੇ ਹਾਂ।
ਹਾਈ ਕੋਰਟ ਠੋਕਿਆ।
ਚੈਲੰਜ ਕਰਦੇ ਹਾਂ, ਅਸੀਂ ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ। ਜਿਹੜਾ ਐਲੀਜੀਬਲ ਹੈ, ਸਵਾਗਤ ਹੈ, ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ।
ਅਸੀਂ ਉਹੀ ਜਾਓ
ਨਾਨ ਐਲੀਜੀਬਲ ਬੰਦਾ ਅਸੀਂ ਸਕੂਲ ਦੇ ਅੰਦਰ ਐਂਟਰ ਨਹੀਂ ਹੋਣ ਦੇਵਾਂਗੇ, ਚਾਹੇ ਕੋਈ ਉਹਨਾਂ ਦੀ ਸਪੋਰਟ 'ਚ ਖੜੇ।
ਅੰਦਰ ਨੇ, ਕੁਛ ਮਰਜ਼ੀ ਹੋ ਜਾਏ। ਹਾਈ ਕੋਰਟ ਛੱਡੋ, ਸੁਪਰੀਮ ਕੋਰਟ ਜਾਵਾਂਗੇ।
ਹਾਂ,
ਕੋਈ ਨਹੀਂ, ਚਲੋ ਚਲੋ, ਆਪਾਂ
ਨਹੀਂ, ਆਪਾਂ ਲੰਘਾਂਗੇ, ਖੜਦੇ ਨਹੀਂ।
ਆਪਾਂ ਜਾਣਾ ਆਪਣਾ ਰਾਈਟ ਹੈ ਨਾ।
ਆਪਾਂ ਲੰਘਾਂਗੇ, ਖੜਦੇ ਨਹੀਂ।
ਆਪਾਂ ਤਾਂ
ਨਹੀਂ, ਘਰ ਨੂੰ ਜਾਂਦੇ, ਘਰ ਨੂੰ।
ਘਰ ਨਾ ਸਾਡਾ ਤਾਂ ਘਰ ਹੈ, ਘਰ ਹੈ, ਘਰ
ਇਹ ਬੰਦ ਆ ਜੀ, ਇਹ ਬੰਦ ਆ ਗਲੀ।
ਹਾਲੀ ਬੰਦ ਆ।
ਕੁਛ ਨਹੀਂ ਕਰਦੇ।
ਸਾਡਾ ਘਰ ਹੈ, ਸਾਡਾ ਘਰ ਹੈ, ਸਾਡਾ ਘਰ ਹੀ ਉਧਰ ਹੈ।
ਨਹੀਂ ਜਾਂਦੇ, ਨਹੀਂ ਜਾਂਦੇ ਜੀ।
ਸਾਡੇ ਘਰ ਨੂੰ ਰਾਹ ਹੀ ਨਹੀਂ ਤੁਹਾਡਾ, ਸਾਡਾ ਘਰ ਵੀ
ਓਏ ਆਹ ਗਲੀ ਬੰਦ ਆ ਜੀ ਇਹ, ਉਹ ਗਲੀ ਕੋਈ ਨਹੀਂ।
ਆ ਗਲੀ ਬੰਦ ਆ ਸਾਰਾ ਅਸੀਂ ਸਾਹਮਣੇ
ਆ ਬੰਦ ਤਾਂ ਆ ਸੀ।
ਚੱਕੀ ਗਲੀ, ਤੁਸੀਂ ਮੂਹਰੇ ਵਗ ਜਾਓ ਗੱਡੀ ਕੋਲ ਜੀ।
ਉਹ ਮੂਹਰੇ ਵਗ ਜਾਓ, ਇਹਨਾਂ ਗਏ ਨੇ, ਆ ਨਾ ਗਿਆ।
ਉਹ ਸਕੂਟਰੀ ਖੜੀ ਆ ਜੀ।
ਉਹ ਇਹ ਤਾਂ ਬੰਦ ਆ ਜੀ,
ਉਹ ਸਾਰੇ ਤਾਂ ਪੀੜੀ ਗਲੀ ਹੈ ਜੀ।
ਬੰਦ ਆ ਜੀ, ਉਹ ਆ ਲੰਘੇ ਨੇ, ਉਹ ਲੰਘੇ ਨੇ, ਉਹ
ਮੈਂ ਗੱਲ ਸੁਣਾ ਭੈਣ ਦੇ ਨਾਲ ਜਿਹੜਾ ਕਾਇ ਦਿਨ ਹੋ ਗਏ ਜੀ ਉਹ ਕ- ਕ- ਕਰਦਿਆਂ ਨੂੰ, ਸਾਡੇ ਬੱਚੇ ਪੜ੍ਹਦੇ ਜੀ ਇੱਥੇ।
ਮੈਂ ਗੱਲ ਕਰੀ ਜਾਂਦਾ,
ਇੱਕ ਮੈਂ ਬੰਦੇ ਦਾ ਪੁੱਤ ਬਣਾ ਦੂੰ ਇੱਕ ਮਿੰਟ ਚ ਬਕਵਾਸ ਕੀਤਾ ਤਾਂ।
ਚੁੱਪ ਕਰ ਜਾ, ਮੈਂ ਗੱਲ ਕਰੀ ਜਾਂਦਾ, ਚੁੱਪ ਕਰ ਸਰ। ਮੈਂ ਸਰ ਤੁਹਾਡੀ ਗੱਲ ਸਮਝ ਗਿਆ ਜੀ।
ਇੱਧਰ ਜੇ ਮੈਂ ਨਹੀਂ ਉਧਰ ਜਾਂਦਾ, ਮੈਂ ਲੜਾਈ ਨਹੀਂ ਹੋਣ ਦੇਣੀ।
ਉਹ ਸਰ
ਮੈਂ ਮੇਰੇ
ਉਹ ਜਾਂਦੇ
ਨਹੀਂ ਕਰਨੀ ਜੀ ਲੜਾਈ।
ਮੈਂ ਨਾ ਲੜਦਾ ਪਹਿਲਾਂ ਇਹ ਲੜਦਾ।
ਜਾਂਦੇ ਨਹੀਂ, ਕਿਉਂ ਲੜ?
ਨਹੀਂ ਸਰ ਜੀ, ਮਾਰੋ ਜੀ, ਮਾਰੋ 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 ਮਾਰੋ।
ਮਾਰੋ ਫਿਰ, ਮਾਰੋ ਮਾਰੋ। ਆਈ
ਹੱਥ ਰਹਿ ਗਈ ਯਾਰ।
ਫਿਰ ਕਰ ਜਾਂਦੇ, ਫਿਰ ਕਰ ਜਾਂਦੇ।
ਆ ਧੱਕਾ ਆ ਬੰਦ।
ਸਰ, ਸਰ ਇਹ ਇਹ ਧੱਕਾ ਜੀ, ਇਹ ਧੱਕਾ ਜੀ ਸਰ।
ਅਮਰੀਕ ਜੀ, ਆ ਗਲੀ ਬੰਦ ਆ, ਅਸੀਂ ਉਹ ਗਲੀ ਜਾਣਾ। ਇਹ ਧੱਕਾ ਹੈ, ਇਹ ਧੱਕਾ ਹੈ, ਇਹ ਧੱਕਾ ਹੈ, ਇਹ ਧੱਕਾ।
ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ ਸਰ, ਤੁਸੀਂ
ਮੈਂ ਪੂਰਾ ਕੋਆਪਰੇਟ ਕਰਦਾ।
ਤੁਸੀਂ ਐਂ ਨਾ, ਐਂ ਨਾ, ਅਸੀਂ ਹੋਣ ਨਹੀਂ ਦਿੰਦੇ।
ਤੁਸੀਂ ਉੱਥੇ ਆਖਿਆ ਮੈਂ ਵੇਖ ਲਾ ਤੁਹਾਨੂੰ ਅੱਧੇ ਪਿੰਡ ਦਾ ਗੇੜਾ ਲਵਾਤਾ, ਇੱਧਰ ਦੀ ਅੱਧੇ ਦਾ ਹੋਰ ਲਾ ਲਓ।
ਅਸੀਂ
ਅਸੀਂ ਗੇੜਾ ਲਾਉਣ
ਆਖੇ ਲੱਗੀ ਤਾਂ ਮੈਂ ਯਾਰ ਉੱਥੇ ਜਾ
ਅਸੀਂ ਕਿਹੜਾ ਹੋਣਾ
ਧਰਨਾ ਲਾਉਣਾ
ਯਾਰ। ਆ ਕੇ ਗੱਲ ਸੁਣ,
ਸਾਰੇ ਸਾਰਾ
ਚੱਲ ਕੋਈ ਨਹੀਂ, ਕੋਈ ਨਹੀਂ,
ਆਖੇ ਲੱਗੀ ਤਾਂ ਫੇਰ ਤੇ
ਅਸੀਂ ਨਹੀਂ ਕਰਦੇ ਕੁਛ
ਕੋਈ ਨਹੀਂ, ਕੋਈ ਨਹੀਂ, ਜਾਣੇ ਜੀ।
ਨਹੀਂ ਲਾਉਂਦੇ ਸਾਡੇ ਤੇ ਤਾਂ
ਸਾਡਾ ਜਲੂਸ ਕਢਾਉਂਗੇ ਫਿਰ ਆਇਆ
ਡਿਪਟੀ
ਨਾ ਤਾਂ ਨਹੀਂ
ਤੁਸੀਂ।
ਡਿਪਟੀ ਸਾਹਿਬ, ਡਿਪਟੀ ਸਾਹਿਬ, ਡਿਪਟੀ ਸਾਹਿਬ,
ਲਾਉਂਦੇ। ਇੱਕ ਮਿੰਟ ਸਰ, ਇੱਕ ਮਿੰਟ ਜੀ ਸਰ, ਇੱਕ ਮਿੰਟ
ਮੈਂ ਗੱਲ ਸੁਣ ਲਓ, ਗੱਲ
ਓਏ ਫਿਰ ਆਖੇ ਲੱਗ।
ਕੋਈ ਨੀ, ਚੱਲ ਪਗਲੇ ਪਗਲੇ ਜਾਂਦੇ ਜਾਂਦੇ ਅਸੀਂ।
ਪਹਿਲਾਂ ਵੀ ਤੁਹਾਡੇ ਕਹਿਣੇ ਜੀ, ਹੁਣ ਵੀ ਤੁਹਾਡੇ ਕਹਿਣੇ ਜੀ।
ਤੁਹਾਡੇ ਕਹਿਣ ਤੋਂ ਬਾਹਰ ਆ ਕਿਤੇ ਅਸੀਂ ਪਰ ਬਸ ਨਹੀਂ, ਅਸੀਂ ਅਸੀਂ
ਕਰ ਦੇਣਾ ਹਾਜ਼ਰ, ਕੋਈ ਗੱਲ ਨਹੀਂ ਸਰ। ਕੱਲ ਤੁਹਾਡੀ ਹੈ ਜੀ, ਪਰਸੋਂ ਅਸੀਂ ਮੰਨਣੀ ਨਹੀਂ ਕਿਸੇ ਦੀ।
ਪਰਸੋਂ ਠੀਕ ਹੈ, ਹਰ ਵਾਰ ਸੁਣਦੇ ਕਹਿੰਦੇ ਬਾਈ ਡਿਪਟੀ ਸਾਹਿਬ ਨੇ ਕੱਲ ਦਾ ਟਾਈਮ ਲੈਤਾ, ਡਿਪਟੀ ਸਾਹਿਬ ਕੱਲ ਦਾ ਟਾਈਮ ਲੈਂਦੇ ਆ।
ਹਾਂ, ਠੀਕ ਹੈ ਵੀ। ਕੱਲ ਕੱਲ ਆਪਾਂ ਪ੍ਰਸ਼ਾਸਨ ਨੂੰ ਦੇ ਪਰਸੋਂ ਆਪਾਂ ਨੂੰ ਜੋ ਕਰਾਂਗੇ।
ਕੱਲ ਡਿਪਟੀ ਸਾਹਿਬ ਕੱਲ ਦਾ ਟਾਈਮ ਲੈ ਰਹੇ ਆ। ਹਾਂ, ਮੇਰੇ ਕੋਲ ਦੇਖੋ, ਟਾਈਮ ਲੈ ਕੇ ਮੁੱਕਰ ਜਾਂਦੇ ਹੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਚਲੋ ਚਲੋ।
ਹੈ ਆਪਾਂ
ਗੱਡੀਆਂ ਬੈਕ ਕਰ ਲੈਣਾ, ਕੋਈ ਨਹੀਂ, ਗੱਡੀਆਂ ਬੈਕ ਕਰ ਲੈਣੀ।
ਕਰ।
ਬੰਦੇ ਆਦੇ ਲੈ ਜਿਓ ਜੇ
ਹਾਂ, ਉਹ ਕੋਈ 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 ਨਹੀਂ, ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ ਨਹੀਂ।
ਮੰਨੀ ਕਿ ਸਾਡੀ ਉਹ ਨਾ ਮੰਨੀ ਕੱਲ ਲੈ ਜਿਓ।
ਕੋਈ
ਮੈਂ ਤੁਹਾਨੂੰ ਸ਼ਾਮ ਨੂੰ
ਕੋਈ ਨਹੀਂ, ਫੋਨ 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 ਕਰ
ਆ ਦੋ ਛੁੱਟੀਆਂ ਆਉਂਦੀਆਂ ਨਿਬੇੜ ਦੇਣਾ।
ਬਸ ਕੋਈ ਨਹੀਂ, ਕੋਈ ਨਹੀਂ।
ਮੈਂ ਥਾਣੇਦਾਰ ਮੇਰੀ ਸਾਰੀ ਗੱਲ ਹੋ ਗਈ ਸੀ।
ਬਾਈਨਾਂ 'ਚ ਬਹਿ ਕੇ ਬੈਕ ਹੀ ਮੋੜ ਲਓ, ਚਲੋ
ਹੈਲੋ, ਚਲੋ ਫੇਰ ਨਹੀਂ ਮੁੜਨਾ, ਤੁਰ ਕੇ ਚਲੋ, ਐਂਦੀ ਪੁੱਠੇ ਨਹੀਂ ਚਲੋ, ਆਏ ਚਲੋ, ਨਹੀਂ ਮੁੜ ਕੇ ਤਾਂ ਸਾਡੇ ਹੀ ਰਾਤੇ ਹੋ ਜਾਣੀ।
ਚਲੋ ਨਹੀਂ, ਅਸੀਂ
ਚਲੋ
ਆਈ ਤੁਹਾਡੇ ਨਾਲ ਆਈ ਸੀ, ਕੋਈ ਨਜ਼ਰ ਵਾਲੀ ਗੱਲ ਨਹੀਂ।
ਅਸੀਂ ਤੁਹਾਡਾ ਨਹੀਂ ਨਾ, ਅਸੀਂ ਤੁਹਾਡਾ ਮੇਰੇ ਕੰਮ ਤੋਂ ਕੋਈ ਰਾਹ ਨਹੀਂ ਜਾਂਦਾ,
ਚਲੋ ਫਿਰ ਮੂਹਰੇ ਲੱਗ ਜਾਓ।
ਹੈ
ਮੇਰੇ ਕੰਮ ਤੋਂ ਕੋਈ ਰਾਹ ਨਹੀਂ ਜਾਂਦਾ, ਮੈਂ ਕਿਵੇਂ ਕਰਾਂ?
ਤੇਰੇ ਘਰ ਨੂੰ ਪਤਾ ਲੱਗੂ ਉੱਪਰ ਦੀ ਆਵਾਂਗੇ।
ਮੈਂ ਖੜਾ, ਮੇਰੇ ਕੰਮ ਸੜਕ ਹੀ ਨਹੀਂ ਕੋਈ।
ਚੱਲ ਕੋਈ ਤੂੰ ਆ ਫਿਰ, ਤੈਨੂੰ ਆ- ਤੂੰ ਤੈਨੂੰ ਆਵੇ ਤੈਨੂੰ ਕਿੱਧਰ ਇਹਦਾ ਖੇਦਾਰ ਆ ਦੇ ਕਰਾਂਗੇ ਸਿਰੇ ਤੇ।
ਹੁਣ ਕਿੱਧਰ ਇੱਧਰ ਕਿੱਧਰ ਵਗ ਜਾ? ਮੇਰੇ ਕੋਲ ਰਾਹ ਕਰਤੇ ਕਰ ਮੈਂ ਫਿਰ ਕਰਕੇ
ਮੈਂ ਮੈਂ ਛੱਡੂ, ਚੱਲ ਮੈਂ ਛੱਡੂ, ਮੈਂ ਛੱਡੂ, ਮੈਂ ਛੱਡੂ, ਮੈਂ ਛੱਡੂ,
ਨਹੀਂ, ਰਾਹ ਬੰਦ ਕਰਨਾ ਸੀ ਮੈਂ। ਨਹੀਂ ਨਹੀਂ, ਚਲੋ ਹਾਈ ਕੋਰਟ ਇੱਕ ਲਾ, ਦੋ ਚਾਰ ਹੋਰ ਲਾਵਾਂਗੇ।
ਮੈਂ ਛੱਡੂ। ਹਾਂ,
ਮੈਂ ਤਾਂ ਹੁਣ ਜਾਣਾ, ਮੇਰੀ ਬੇਟੀ ਕੀ ਕਹਿੰਦੀ ਹੈ।
ਮੈਂ ਛੱਡੂ ਉੱਪਰ ਦੀ ਆ, ਮੈਂ ਛੱਡੂ।
ਉੱਪਰ ਦੀ ਬੇਟਾ
ਚਾਹ ਪੀ ਗਿਆ ਮੈਂ ਤੇਰੇ ਘਰੇ।
ਮੈਂ ਡਿਪਟੀ ਸਾਹਿਬ ਨੂੰ ਵੀ ਲਿਆਣਾ ਚਾਹ ਪੀਣ ਨੂੰ।
ਚਾਹ ਚਾਹ ਪੀਵਾਂਗੇ ਇੱਥੇ।
ਆਓ ਨਾ ਆਖੇ ਲੱਗ। ਨਹੀਂ, ਮੈਂ ਤਾਂ ਜਾਣਾ ਇੱਧਰ ਨੂੰ ਆ, ਮੈਂ ਤਾਂ
ਸਾਡਾ ਜਿਹਨੇ ਜੋਰ ਲਵਾਉਣਾ ਹੈ ਨਾ, ਉੱਥੇ ਲਵਾਈ, ਉਹਨਾਂ ਲਵਾਈ।
ਗੁਰੂ ਗੁਰੂ ਜੀ ਮਾਰਨੇ ਸਾਡੇ, ਅਸੀਂ ਕੁਝ ਨਹੀਂ ਕਹਿੰਦੇ।
ਖੁੱਲੂਗਾ ਪਰਸੋਂ।
ਚਲੋ, ਤੁਹਾਡੀ ਗੱਲ ਨਹੀਂ ਟਾਲਦੇ। ਚਲੋ ਮੈਂ ਇੱਧਰ ਨੂੰ ਆ, ਚਲੋ ਮੁੰਡੇ, ਆਏ ਚਲੋ, ਆਏ ਚਲੋ, ਆ ਜਾਓ, ਆਏ ਆ ਜਾਓ, ਆਏ ਆ ਜਾਓ। ਆਪਾਂ ਡਿਪਟੀ ਆਪਾਂ ਡਿਪਟੀ ਸਾਹਿਬ ਦੀ ਮੰਨਦੇ ਆ। ਆਪਾਂ ਆਪਾਂ ਸਿਨੇਮਾ ਆ ਜਾਓ, ਆ ਜਾਓ ਵੀ, ਆਏ ਨੂੰ ਆ ਜਾਓ। ਮੈਂ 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 ਆ ਜਾਓ, ਆ ਜਾਓ ਸਾਰੇ, ਆ ਜਾਓ, ਆ ਜਾਓ, ਚਲੋ ਐ ਖੂਹ ਤੇ ਚੱਲੋ,
ਲੱਗਿਆ ਸਰ ਤੁਰ ਗਏ।
ਯੂਨੀਅਨ ਦਾ
ਐ ਐ ਦੀ ਖੂਹ ਤੇ ਆ ਜਾਓ, ਮੂਰਤੀ ਆ ਜਾਓ, ਆ ਜਾਓ।
ਚਲੋ ਹੁਣ ਹਾਂਜੀ,
ਸਾਹਿਬ ਨਾਲ ਗੱਲ ਹੋ ਗਈ, ਐਸਓਪੀ ਸਾਹਿਬ ਨਾਲ ਗੱਲ ਹੋਈ, ਡੀਆਈ ਸਾਹਿਬ ਨਾਲ ਗੱਲ, ਸਾਰੇ।
ਸਾਨੂੰ ਬੁਲਾ ਕੇ ਕਿਹਾ ਹੈ, ਅਸੀਂ ਭਰੋਸਾ ਕੀਤਾ।